ਹਾਂਜੀ, ਕੀ ਨਾਮ?
ਰਾਣੀ।
ਕਿਹੜਾ ਪਿੰਡ?
ਧਰਮਕੋਟ ਰੰਧਾਵਾ।
ਹਾਂਜੀ, ਕੀ ਗੱਲ ਹੋਈ ਹੈ?
ਇਹ ਗੱਲ ਇਹ ਹੋਈ ਜੇ ਵੀ ਪਹਿਲੇ ਤੇ ਹੜ੍ਹ ਆ ਗਿਆ ਤੇ ਛੱਤ ਬਾਲਿਆਂ ਵਾਲੀ ਸੀ ਤੇ ਕੰਧਾਂ ਕੁੰਧਾਂ ਮਾੜੀਆਂ ਸੀ, ਛੱਤ ਮਾੜੀ ਤੇ ਉਹਦਾ ਕਰਕੇ ਪਰਲੇ ਘਰ ਇਹਨਾਂ ਨੂੰ ਮੈਂ ਸਵਾਲਦੀ ਹਾਂ ਵੀ ਥੱਲੇ ਨਹੀਂ ਸੀ ਸੌਂਦੇ। ਤੇ ਸਮਾਨ ਸਾਰਾ ਇੱਧਰ ਰੱਖਿਆ ਸੀਗਾ, ਫਰਿੱਜ ਸੀ, ਟੀਵੀ ਟਰਾਲੀ ਸੀਗੀ, ਟੀਵੀ ਸੀਗਾ, ਕੱਪੜੇ ਧੋਣ ਵਾਲੀ ਮਸ਼ੀਨ, ਬੈੱਡ, ਦਾਣੇ ਦੂਣੇ, ਸਾਰਾ ਜੋ ਸਮਾਨ ਰਾਸ਼ਨ ਦਾ ਸਾਰਾ ਇੱਧਰ ਰੱਖਿਆ ਸੀਗਾ। ਤੇ ਅਚਾਨਕ ਇਹ ਨਹੀਂ ਪਤਾ ਲੱਗਾ ਵੀ ਅੱਗ ਕਿੱਦਾਂ ਲੱਗ ਗਈ ਆ। ਇਹ ਉੱਠ ਕੇ ਆਈ ਆ, ਕਹਿੰਦੀ ਵੀ ਬੂਹਾ ਖੋਲਣ ਲੱਗੀ ਤਾਂ ਅੱਗ ਬਾਹਰ ਨੂੰ ਆਉਣ ਡਈ ਆ। ਤੇ ਇਹ ਭੱਜੀ ਗਈ ਆ, ਕਹਿੰਦੀ ਮੰਮੀ ਅੰਦਰ ਅੱਗ ਲੱਗ ਗਈ, ਅੱਗ ਲੱਗ ਗਈ। ਮੈਂ ਕਿਹਾ ਅੱਗ ਕਿਸ ਤਰ੍ਹਾਂ ਲੱਗ ਗਈ? ਉਹ ਵੇਖਿਆ ਤੇ ਸਾਰਾ ਕੁਝ ਸੜ ਕੇ ਬੈੱਡ ਬੁੱਡ ਤਹਿਸ ਨਹਿਸ ਹੋ ਗਿਆ। ਪਹਿਲੋਂ ਹੜ੍ਹ ਨੇ ਮਾਰ ਦਿੱਤਾ, ਨਾ ਹੁਣ ਕੋਈ ਦਿਹਾੜੀ ਆ, ਨਾ ਦੱਪਾ, ਨਾ ਕੋਈ ਸਮਾਨ, ਭਾਂਡਿਆਂ ਤੀਕ, ਕੌਲੀ ਤੀਕ ਵੀ ਨਹੀਂ ਰਿਹਾ। ਬੈੱਡ ਬਿਸਤਰੇ ਸਾਰਾ ਕੁਝ ਸੜ ਗਿਆ। ਤੇ ਹੁਣ ਛੱਤ ਵੀ ਬਾਲਿਆਂ ਵਾਲੀ, ਉਹ ਵੀ ਡਿੱਗ ਗਈ ਆ। ਤੇ ਹੁਣ ਇਹ ਸਰਕਾਰ ਕੋਲ ਮੰਗ ਕਰਨੇ ਆ ਵੀ ਛੋਟੇ ਬੱਚੇ ਨੇ, ਗਰੀਬ ਘਰ ਆ, ਤੇ ਕੋਈ ਮੰਗ ਇਹ ਅਸੀਂ ਕਰਨੇ ਆ ਵੀ ਚਲੋ ਕੋਈ ਮਦਦ ਕੀਤੀ ਜਾਵੇ। ਸਾਡਾ ਕੋਈ ਸਮਾਨ ਨਹੀਂ ਰਿਹਾ, ਕੌਲੀ ਤੀਕ ਨਹੀਂ ਰਿਹਾ ਸਾਡਾ।
ਕੀ ਨਾਂ ਜੀ ਆਪਣਾ ਤੇ ਕੀ ਗੱਲ ਹੋਈ?
ਮੇਰਾ ਨਾਮ ਅਮਨ ਆ ਤੇ ਅਸੀਂ ਰਾਤ ਇੱਥੇ ਸੁੱਤੇ ਨਹੀਂ, ਦਰਵਾਜ਼ਾ ਸਾਡਾ ਬੰਦ ਸੀ ਤੇ ਪਤਾ ਨਹੀਂ ਲੱਗਾ ਅਚਾਨਕ ਕਿੱਦਾਂ ਅੱਗ ਲੱਗ ਗਈ ਸਾਡੇ ਘਰ ਦੇ। ਜਦ ਮੈਂ ਸੁਬਾਹ ਉੱਠ ਕੇ ਵੇਖਿਆ ਤੇ ਸਾਡਾ ਘਰ ਯਾਨੀ ਕਿ ਸਾਰਾ ਸੜਨ ਡਿਆ ਸੀ। ਬਾਕਸ ਬੈੱਡ ਸੀ, ਲੀੜਾ ਕੱਪੜਾ ਸੀ, ਅਲਮਾਰੀ, ਫਰਿੱਜ ਸੀ, ਯਾਨੀ ਕਿ ਸਾਰਾ ਕੁਝ ਹੀ ਖਤਮ ਹੋ ਗਿਆ, ਤਬਾਹ ਹੋ ਗਿਆ ਸਾਰਾ ਕੁਝ। ਇੱਕ ਕੱਪੜਾ ਤੱਕ ਨਹੀਂ ਬਚਿਆ। ਬੱਚਿਆਂ ਦੇ ਪ੍ਰੂਫ ਵੀ ਸੜ ਗਏ ਸਾਰੇ ਸਕੂਲ ਵਾਲੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਅੱਗ?
ਇਹ ਦਿਨੇ ਜਦ ਮੈਂ ਉੱਠ ਕੇ ਵੇਖਿਆ, ਇਹ ਮੈਂ, ਮੇਰੀ ਸੱਸ ਹੈ, ਇਹਨਾਂ ਦੇ ਘਰ ਸੌਂਦੇ ਆ। ਮੇਰਾ ਪਤੀ ਬਾਹਰ ਕੰਮ ਤੇ ਗਏ ਆ ਦਿਹਾੜੀ ਦੱਪੇ ਤੇ, ਤੇ ਇੱਧਰ ਸੌਂਦੇ ਸੀ ਤੇ ਜਾ ਕੇ ਜਦੋਂ ਸੁਬਾਹ ਉੱਠ ਕੇ ਆਈ, ਇੱਧਰ ਵੇਖਿਆ ਤੇ ਅੱਗ ਲੱਗੀ ਪਈ ਕਮਰੇ ਵਿੱਚ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਤੁਹਾਡੇ ਘਰ?
ਉਹ ਮਜ਼ਦੂਰੀ ਦਾ ਕੰਮ ਕਰਦੇ, ਸ਼੍ਰੀਨਗਰ ਕੰਮ ਕਰਦੇ ਲੱਕੜ ਦਾ।
ਆਉਣ ਡਏ ਉਹ ਵੀ।
ਹਾਂਜੀ। ਹੁਣ ਕੀ ਮੰਗ ਕਰਦੇ ਸਰਕਾਰ ਤੋਂ?
ਹੁਣ ਸਰਕਾਰ ਕੋਲ ਇਹ ਮੰਗ ਕਰਦੇ ਆ ਵੀ ਮਤਲਬ ਜੋ ਵੀ ਸਾਡਾ ਨੁਕਸਾਨ ਹੋਇਆ ਤੇ ਸਰਕਾਰ ਸਾਡਾ ਨੁਕਸਾਨ ਭਰ ਦੇ, ਯਾਨੀ ਕਿ ਘਰ ਬੂਹੇ ਵਾਸਤੇ ਮਦਦ ਕਰ ਦੇਣ।
ਕਰਦੇ ਜੀ।
ਬਸ ਇਹੋ ਹੀ ਆ, ਹੋਰ ਤੇ ਕੁਛ ਨਹੀਂ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਸੁੱਖਾ।
ਤੇ ਕੀ ਗੱਲ ਹੋਈ?
ਮੈਂ ਤੇ ਡੰਗਰਾਂ ਕੋਲ ਸੌਂਦਾ ਜੀ ਤੇ ਇਹ ਘਰ ਸੌਂਦੇ ਨੇ ਤੇ ਮੈਂ ਸਵੇਰੇ ਆਇਆ ਤੇ ਇਹ ਆਖਣ ਡਈ, ਡੈਡੀ ਅੱਗ ਲੱਗੀ, ਅੱਗ ਲੱਗੀ। ਮੇਰੇ ਕੋਲ ਬੂਹਾ ਵੀ ਨਹੀਂ ਖੋਲ੍ਹਿਆ ਤੇ ਮੈਂ ਆਣ ਕੇ ਬੂਹਾ ਖੋਲ੍ਹਿਆ ਤੇ ਵੇਖਿਆ ਤੇ ਅੱਗ ਬੜੀ ਮੱਚਣ ਡਈ। ਹਾਂਜੀ।
ਤੇ ਪਿੱਛੇ ਹੜ੍ਹ ਦੀ ਮਾਰ ਪੈ ਗਈ, ਹੁਣ ਇਹ ਤੁਹਾਨੂੰ ਹੁਣ ਮਾਰ ਪੈ ਗਈ, ਤੁਹਾਨੂੰ ਕਿੱਦਾਂ ਕੀ ਹੋਇਆ, ਕਿਸ ਤਰ੍ਹਾਂ ਅੱਗੋਂ ਸਾਰਿਆਂ ਨੂੰ ਗੁਜ਼ਾਰਾ ਕਰਦੇ?
ਬਹੁਤ ਔਖਾ ਹੈ।
ਤੇ ਹੁਣ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਕੋਈ ਮਦਦ ਕਰਦੇ ਮਾੜੀ ਮੋਟੀ।
ਹਾਂਜੀ।
ਮੈਂ ਕਵਲਵੀਰ ਸਿੰਘ, ਧਰਮਕੋਟ ਰੰਧਾਵਾ ਸਰਪੰਚ ਬੋਲਦਾ ਜੀ। ਇਹਨਾਂ ਦਾ ਸੁੱਖਾ ਮਸੀਹ, ਇਹਨਾਂ ਦੇ ਅਚਾਨਕ ਅੱਗ ਲੱਗ ਗਈ ਜੀ ਇੱਥੇ। ਇਹਨਾਂ ਲਾਗੇ ਗੁਆਂਢ ਰੌਲਾ ਰੂਲਾ ਪਾਇਆ, ਆਉਂਦਿਆਂ ਨੂੰ ਮੈਂ ਵੇਖਿਆ ਤੇ ਅੱਗ ਪੂਰੀ ਮੱਚ ਗਈ ਇਹਨਾਂ ਦੀ, ਬਾਲੇ ਬੂਲੇ ਜਿਹੜੇ ਆ ਲੂਸ ਕੇ ਥੱਲੇ ਡਿੱਗ ਪਏ ਆ। ਅੰਦਰ ਇਹਨਾਂ ਦੇ ਫਰਿੱਜਾਂ ਪਈਆਂ, ਅਲਮਾਰੀ ਪਈ, ਉਹ ਵੀ ਸੜ ਕੇ ਸੁਆਹ ਹੋ ਗਈ ਜੀ। ਆਹ ਗੱਲ ਹੋਈ ਜੀ। ਇਹਨਾਂ ਨੂੰ ਮਾਤੜ ਬੰਦੇ ਆ, ਦਿਹਾੜੀਦਾਰ ਬੰਦੇ, ਬੰਦਾ ਦਿਹਾੜੀ ਤੇ ਬਾਹਰ ਗਿਆ ਜੀ ਤੇ ਆਉਂਦਿਆਂ ਨੂੰ ਇੱਕੋ ਹੀ ਕਮਰਾ ਸੀ, ਉਹ ਵੀ ਸੜ ਕੇ ਸੁਆਹ ਹੋ ਕੇ ਥੱਲੇ ਡਿੱਗ ਪਿਆ।
ਕੋਈ ਸਰਕਾਰੀ ਨੁਮਾਇੰਦਾ ਵੀ ਆਇਆ ਇੱਥੇ ਕਿ?
ਨਹੀਂ, ਅਜੇ ਅਚਾਨਕ ਅਜੇ ਤੇ ਨਾ ਕੀਤਾ ਹੀ, ਕਿਹਾ ਹੀ ਨਹੀਂ ਕਿਸੇ ਨੂੰ, ਤੇ ਅਜੇ ਨਾ ਤੇ ਕੋਈ ਸਰਕਾਰੀ ਆਇਆ ਇੱਥੇ ਨੁਮਾਇੰਦਾ, ਨਾ ਬੋਲਿਆ ਅਜੇ। ਤੇ ਇਸ ਕਰਕੇ ਅਸੀਂ ਆਪੋ ਜੀ ਅਜੇ ਇੱਥੇ ਸੱਦਿਆ ਇਹਨਾਂ ਨੂੰ ਵੀ ਆਹ ਅੱਗ ਲੱਗ ਗਈ, ਮਾਤੜ ਬੰਦੇ ਨੇ, ਦਿਹਾੜੀਦਾਰ ਬੰਦੇ ਨੇ, ਉਹ ਦਿਹਾੜੀ ਬਾਹਰ ਗਿਆ ਮੁੰਡਾ, ਅਚਾਨਕ ਅੱਗ ਅਚਾਨਕ ਲੱਗ ਗਈ ਇਹਨਾਂ।
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹੋ ਹੀ ਅਪੀਲ ਕਰ ਸਕਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਏ, ਇਹਨਾਂ ਕੋਈ ਪੈਸਾ ਪੂਸਾ ਦੇਣ ਇਹਨਾਂ ਨੂੰ, ਇਹਨਾਂ ਦਾ ਕੋਈ ਕਮਰਿਆਂ ਦੀ ਤਿਆਰੀ ਹੋ ਜੇ ਇਹਨਾਂ ਦੀ, ਇਹੋ ਹੀ ਆ ਜੀ।